ਦੇਖੋ, ਜਿੱਦਾਂ ਤੁਸੀਂ ਕਿਹਾ ਨਾ ਕਿ ਸੰਸਥਾ ਇਕੱਠੀਆਂ ਹੋ ਕੇ ਅਸੀਂ ਕਰਦੇ ਹਾਂ। ਮੈਂ ਤੁਹਾਨੂੰ ਦੱਸਿਆ ਕਿ ਸਾਤੋਂ ਜਿੰਨਾ ਵੀ ਹੁੰਦਾ ਹੈ, ਅਸੀਂ ਜਿਹੜੇ ਨਸ਼ਾ ਕਰਦੇ ਹਾਂ ਉਹਨਾਂ ਨੂੰ ਲੈ ਕੇ ਸੀ ਐਮ ਸੀ ਉਹਨਾਂ ਦਾ ਇਲਾਜ ਕਰਵਾਉਂਦੇ ਹਾਂ। ਜਿੰਨਾ ਵੀ ਅਸੀਂ ਕਰ ਸਕਦੇ ਹਾਂ, ਕੋਈ ਬੱਚਾ ਪੜ੍ਹਾਈ ਕਰਨ ਵਾਲਾ ਹੈ, ਉਹਦੀ ਫੀਸ ਦਾ ਇੰਤਜ਼ਾਮ ਕਰਦੇ ਹਾਂ। ਕੋਈ ਇਲਾਜ ਨਹੀਂ ਵਿਚਾਰਾ ਕਰਵਾ ਸਕਦਾ, ਉਹਦਾ ਇਲਾਜ ਕਰਵਾਉਂਦੇ ਹਾਂ। ਕੋਈ ਲੋੜਵੰਦ ਪਰਿਵਾਰ ਆ, ਧੀ ਦਾ ਵਿਆਹ ਨਹੀਂ ਹੋ ਰਿਹਾ, ਉਹ ਕਰਦੇ ਹਾਂ। ਪਰ ਕੀ ਹੈ ਕਿ ਸਾਨੂੰ ਉਹ ਚੀਜ਼ਾਂ ਜਨਤਕ ਕਰਨੀਆਂ ਚੰਗੀਆਂ ਨਹੀਂ ਲੱਗਦੀਆਂ। ਕਿਉਂ? ਕਿਉਂਕਿ ਇਹ ਜਨਤਕ ਕਰਨਾ ਉਹਨਾਂ ਦੀ ਮਜਬੂਰੀ ਜਿਹੜੀ ਹੈ ਉਹ ਦਿਖਾਉਣਾ ਹੈ, ਅਤੇ ਇੱਕ ਮਜਬੂਰ ਪਹਿਲਾਂ ਹੀ ਮਜਬੂਰ ਆ, ਉਹਦੀ ਮਜਬੂਰੀ ਮੇਰੇ ਖਿਆਲ 'ਚ ਨਹੀਂ ਇੱਦਾਂ ਕਰਨੀ ਚਾਹੀਦੀ। ਤੁਸੀਂ ਗੱਲ ਕੀਤੀ ਕਿ ਸੰਸਥਾ ਇਕੱਠੀਆਂ ਹੋ ਕੇ ਸਭ ਨੂੰ ਕਰਨਾ ਚਾਹੀਦਾ। ਅਸੀਂ ਵੀ ਉਪਰਾਲਾ ਕਰਦੇ ਹਾਂ। ਮੈਨੂੰ ਕੋਈ ਵੀ ਖੇਤਰ ਦੇ ਲੋਕ ਮਿਲਦੇ ਆ, ਮੈਂ ਉਹਨਾਂ ਨਾਲ ਗੱਲ ਕਰਦਾ ਕਿ ਤੁਸੀਂ ਆਪਣੀ ਦਸਵੰਧ ਕਿਤੇ ਤਾਂ ਲਾਉਂਦੇ ਹੋਵੋਗੇ, ਤੁਸੀਂ ਕਿਉਂ ਨਹੀਂ ਆਪਣੀ ਦਸਵੰਧ ਸਹੀ ਜਗ੍ਹਾ 'ਤੇ ਲਾਉਂਦੇ ਕਿ ਤੁਹਾਡੇ ਮੁਹੱਲੇ ਦਾ, ਤੁਹਾਡੇ ਪਿੰਡ ਦਾ ਜਿਹੜੀ ਦਸਵੰਧ ਤੁਸੀਂ ਕਰਦੇ ਹੋ ਇੱਕ ਜਗ੍ਹਾ ਇਕੱਠੀ ਕਰ ਲਓ, ਇਕੱਠੀ ਕਰਕੇ ਆਪਣੇ ਪਿੰਡ ਦੇ ਪੰਜ ਬੱਚੇ ਕੱਢ ਲਓ ਕਿ ਆਹ ਪੜ੍ਹਨ ਵਾਲੇ ਨੇ ਪਰ ਇਹਨਾਂ ਕੋਲ ਖਰਚਾ ਨਹੀਂ ਹੈ, ਉਹਨਾਂ ਪੰਜ ਬੱਚਿਆਂ ਨੂੰ ਪੜ੍ਹਾ ਦਿਓ। ਸਾਲ ਬਾਅਦ ਨਹੀਂ ਜ਼ਿਆਦਾ, ਸਿਰਫ ਪਿੰਡ ਦੇ ਦੋ ਵੀ ਦੋ ਬੱਚੀਆਂ ਦੇ ਵਿਆਹ ਕਰਨੇ ਆ, ਉਹਨਾਂ ਦੇ ਵਿਆਹ ਕਰ ਦਿਓ। ਜਿਹੜੀਆਂ ਉਗਰਾਹੀਆਂ ਅਸੀਂ ਆਸੇ-ਪਾਸੇ ਦਿੰਦੇ ਫਿਰਦੇ ਹਾਂ, ਅਸੀਂ ਆਪਣੇ ਉਹ ਉਗਰਾਹੀ ਪਿੰਡ 'ਤੇ ਜੇ ਲਾਉਣ ਲੱਗ ਜਾਈਏ ਨਾ, ਸਾਡੇ ਪਿੰਡ ਵਾਕਈ ਹੀ ਅਮਰੀਕਾ ਕੈਨੇਡਾ ਵਰਗੇ ਬਣ ਜਾਣਗੇ। ਪਰ ਅਸੀਂ ਤਾਂ ਆਸੇ-ਪਾਸੇ ਦਿੰਦੇ ਫਿਰਦੇ ਹਾਂ, ਉਹ ਫਲਾਨੀ ਸੰਸਥਾ ਨੂੰ ਇੰਨੀ, ਹੁਣ ਕਣਕ ਦੀ ਵਢਾਈ ਚੱਲਦੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ, ਮੈਂ ਹੁਣ ਨਾਮ ਨਹੀਂ ਲਊਂਗਾ, ਕਿਵੇਂ ਖੇਤਾਂ ਦੇ ਵਿੱਚ ਪਹਿਲਾਂ ਹੀ ਬੋਰੀਆਂ ਪਈਆਂ ਬਾਬਿਆਂ ਦੀਆਂ, ਵੀ ਆਹ ਫਲਾਨੇ ਬਾਬਿਆਂ ਦੀਆਂ, ਫਲਾਨੇ ਬਾਬਿਆਂ ਦੀਆਂ। ਅਤੇ ਉਹਨਾਂ ਬਾਬਿਆਂ ਨੂੰ ਕਦੇ ਪੁੱਛਿਆ ਵੀ ਤੁਸੀਂ ਕਿੰਨੇ ਪੜ੍ਹਾਏ ਆ? ਉਹਨਾਂ ਬਾਬਿਆਂ ਨੂੰ ਪੁੱਛਿਆ ਕਿ ਕਿੰਨੇ ਪੜ੍ਹੇ ਤੁਹਾਡੇ ਜਿਹੜੇ ਅਫਸਰ ਲੱਗੇ ਆ? ਉਹਨਾਂ ਬਾਬਿਆਂ ਨੂੰ ਕਦੇ ਪੁੱਛਿਆ ਵੀ ਸਾਡੇ ਪਿੰਡ ਲਈ ਕੀਤਾ ਕੀ ਹੈ ਜੀ ਤੁਸੀਂ? ਸਾਡੇ ਪਿੰਡ ਦੇ ਕਿਸੇ ਮਰੀਜ਼ ਨੂੰ ਦਵਾਈ ਦਵਾਈ ਹੈ ਜੀ? ਉਹੀ ਉਗਰਾਹੀ ਅਸੀਂ ਆਪਣੇ ਪਿੰਡ ਦੀ ਸਾਰੀ ਜਗ੍ਹਾ ਇੱਕ ਜਗ੍ਹਾ ਇਕੱਠੀ ਕਰ ਲਈਏ, ਇਕੱਠੀ ਕਰਕੇ ਉਹਨੂੰ ਆਪਣੇ ਪਿੰਡ 'ਤੇ ਲਾਈਏ, ਉਸ ਪਿੰਡ ਦੇ ਵਿੱਚ ਅੱਛੀ ਡਿਸਪੈਂਸਰੀ ਹੋਵੇ, ਉਸ ਪਿੰਡ ਦੇ ਸਕੂਲ ਨੂੰ ਅੱਛਾ ਬਣਾ ਲਈਏ, ਉਸ ਪਿੰਡ ਦੀਆਂ ਬੱਚੀਆਂ ਦੇ ਵਿਆਹ ਕਰ ਦਈਏ, ਉਸ ਪਿੰਡ ਦੇ ਜਿਹੜੇ ਮਰੀਜ਼ ਨੇ ਇਲਾਜ ਨਹੀਂ ਕਰਵਾ ਸਕਦੇ ਵਿਚਾਰੇ ਮਰ ਰਹੇ ਤਿਲ ਤਿਲ, ਉਹਨਾਂ ਦਾ ਇਲਾਜ ਕਰਵਾ ਦਈਏ। ਉਦੋਂ ਵੱਡੀ ਦਸਵੰਧ ਹੋ ਸਕਦੀ ਹੈ ਜੀ? ਪਰ ਅਸੀਂ ਕਰਕੇ ਨਹੀਂ ਰਾਜੀ ਇਹ। ਅਸੀਂ ਸੌਖਾ ਤਰੀਕਾ ਲੱਭਿਆ ਵੀ ਆ ਗਏ ਬਾਬੇ, ਉਹਨਾਂ ਨੂੰ ਉਗਰਾਹੀ ਦੇ ਦਿਓ, ਬਸ ਠੀਕ ਹੈ, ਉਹ ਜਿੱਥੇ ਮਰਜ਼ੀ ਲਾ ਦੇਣ। ਅਸੀਂ ਆਪਣੇ ਆਪ ਨੂੰ ਧੋਖਾ ਦੇ ਰਹੇ ਹਾਂ ਇਹ ਕਿ ਅਸੀਂ ਗੁਰੂ ਨੂੰ ਦਸਵੰਧ ਦੇ ਰਹੇ ਹਾਂ।
ਅਸਲੀ ਦਸਵੰਧ ਸਾਡੇ ਗੁਰੂ ਪੀਰਾਂ ਨੇ ਇਹ ਗੱਲ ਕਹੀ ਸੀ ਕਿ ਕਿਸੇ ਗਰੀਬ ਦੀ ਮਦਦ ਕਰੋ, ਕਿਸੇ ਆਪਣੇ ਨੂੰ ਡਿੱਗੇ ਪਏ ਨੂੰ ਉਠਾ ਲਓ, ਕਿਸੇ ਆਪਣੇ ਦੀ ਬਾਂਹ ਫੜੋ, ਉਹਦਾ ਘਰ ਨਹੀਂ ਬਣ ਰਿਹਾ, ਉਹਦਾ ਮਕਾਨ ਢਹਿਆ ਹੋਇਆ, ਉਹਦਾ ਢਹਿਆ ਢਹਿਆ ਮਕਾਨ ਬਣਾ ਦਿਓ, ਉਹਦੇ ਬੱਚੇ ਨੂੰ ਐਜੂਕੇਸ਼ਨ ਦੇ ਦਿਓ। ਸੋ ਇਹ ਗੱਲ ਹੈ ਜੀ, ਸੰਸਥਾਵਾਂ ਤੋਂ ਵੱਧ ਮੈਂ ਇਹ ਕਹਿੰਦਾ ਕਿ ਸਾਨੂੰ ਪਹਿਲਾਂ ਇਹ ਸਮਝ ਆਉਣੀ ਚਾਹੀਦੀ ਹੈ ਕਿ ਅਸੀਂ ਇਹ ਉਗਰਾਹੀਆਂ ਗਰੂਹੀਆਂ ਦੇਣੀਆਂ ਬੰਦ ਕਰੀਏ, ਆਪਣੇ ਪਿੰਡ 'ਤੇ ਲਾਈਏ, ਆਪਣੇ ਮੁਹੱਲੇ 'ਤੇ ਲਾਈਏ। ਤੁਹਾਨੂੰ ਕਿਸੇ ਸਰਕਾਰ ਨੂੰ ਕਹਿਣ ਦੀ ਜ਼ਰੂਰਤ ਨਹੀਂ ਪਊਗੀ, ਤੁਹਾਨੂੰ ਕਿਸੇ ਨੂੰ ਕਹਿਣ ਦੀ ਜ਼ਰੂਰਤ ਨਹੀਂ ਪਊਗੀ ਸਾਡੇ ਕੋਲ ਆਹ ਚੀਜ਼ ਨਹੀਂ। ਕਿਉਂ? ਕਿਉਂਕਿ ਤੁਹਾਡੇ ਕੋਲੇ ਉਹ ਪੈਸਾ ਪਿਆ, ਤੁਸੀਂ ਜਿੱਥੇ ਮਰਜ਼ੀ ਆਪਣੇ ਪਿੰਡ 'ਤੇ ਖਰਚ ਕਰਕੇ ਆਪਣੇ ਪਿੰਡ ਦੇ ਭਲਾਈ ਦੇ ਲਈ ਕੰਮ ਕਰ ਸਕਦੇ ਹੋ।
ਦਰਸ਼ਕੋ, ਬਾਈ ਜੀ ਮਿੱਟੀ ਨਾਲ ਜੁੜੇ ਹੋਏ ਇਨਸਾਨ ਨੇ ਤੇ ਆਪਣੇ ਪੰਜਾਬ ਬਾਰੇ ਚਿੰਤਤ ਵੀ ਰਹਿੰਦੇ ਨੇ। ਸਮੇਂ-ਸਮੇਂ ਤੇ ਅਨੇਕਾਂ ਮੁੱਦਿਆਂ ਤੇ ਆਪਣੇ ਵਿਚਾਰ ਦਿੰਦੇ ਰਹਿੰਦੇ ਨੇ। ਅੱਛਾ ਜੀ ਬਾਈ ਜੀ, ਬਹੁਤ ਧੰਨਵਾਦ। ਮਿਲਦੇ ਹਾਂ ਜੀ ਫਿਰ ਕਿਸੇ ਨਵੀਂ ਵੀਡੀਓ ਤੇ ਤੁਹਾਡੇ ਨਾਲ।